ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਬਹੁਤ ਹੀ ਪਿਆਰੇ ਪਿਆਰੇ ਸੂਟ ਲੈ ਕੇ ਆਏ ਹਾਂ ਜੀ। ਕੱਲ ਵਾਲੀ ਕਲੈਕਸ਼ਨ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਬਹੁਤ ਬਹੁਤ thank you ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ, ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿਵੇਂ ਲੱਗਦੀ ਹੈ। ਤੇ ਕੱਲ ਵਾਲੇ ਸੂਟ ਸੀ ਜੀ ਆਪਣੇ ਕੋਲ ਪਾਰਟੀ ਵੇਅਰ, ਤੇ ਅੱਜ ਲੈ ਕੇ ਆਏ ਤੁਹਾਡੇ ਲਈ ਨਿਊ ਕਲੈਕਸ਼ਨ, ਕਿਉਂਕਿ ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਨਿਊ ਕਲੈਕਸ਼ਨ ਲੈ ਕੇ ਆਓ। ਤੇ ਸਭ ਤੋਂ ਪਹਿਲਾਂ ਜੀ ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ ਹੋਣਾ। ਅਗਰ ਤੁਸੀਂ ਮੇਰੇ ਕੋਲ ਸੂਟ ਬਾਏ ਕਰਨਾ ਚਾਹੁੰਦੇ ਹੋ ਤੇ ਉੱਪਰ ਦਿੱਤੇ WhatsApp number ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਤੇ ਚਲੋ ਜੀ, ਅੱਜ ਵਾਲੀ ਕਲੈਕਸ਼ਨ ਤੁਹਾਨੂੰ ਦਿਖਾਣਾ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਅੱਜ ਵਾਲੀ ਕਲੈਕਸ਼ਨ ਆਏਗੀ ਜੀ ਕਾਟਨ ਦੇ, ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ ਤੇ ਬਿਨਾਂ ਲਾਈਨਿੰਗ ਤੋਂ ਬਣਨਗੇ। ਅਗਰ ਤੁਸੀਂ ਲਾਈਨਿੰਗ ਲਵਾਉਣਾ ਚਾਹੁੰਦੇ ਹੋ ਤਾਂ ਲਗਵਾ ਵੀ ਸਕਦੇ ਹੋ, ਕੋਈ ਉਹ ਨਹੀਂ। ਤੇ ਬਿਨਾਂ ਦੁਪੱਟੇ ਤੋਂ ਸੂਟ ਰਹਿਣਗੇ ਜੀ ਤੇ ਮੈਚਿੰਗ ਸੂਟ ਰਹਿਣਗੇ। ਬਹੁਤ ਹੀ ਪਿਆਰੀ ਕਲੈਕਸ਼ਨ ਆਈ ਹੈ, ਬਹੁਤ ਹੀ ਲਾਈਟ weight ਹੈ ਤੇ ਬਿਨਾਂ ਦੁਪੱਟੇ ਤੋਂ ਨੇ ਜੀ ਇਹ ਸੂਟ। ਤੇ ਲਓ ਜੀ, ਦਿਖਾਣੇ ਤੁਹਾਨੂੰ ਸ਼ੁਰੂ ਕਰਨੇ ਆ ਸਭ ਤੋਂ ਪਹਿਲਾਂ ਆਪਣਾ ਫਸਟ ਸੂਟ। ਤੇ ਤੁਹਾਨੂੰ ਇਹ ਸਟੈਂਪ ਲੱਗੀ ਦਿਖਾਵਾਂਗੇ ਜੀ। ਆਪਣੇ ਜੋ ਵੀ ਅੱਜ ਸੂਟ ਰਹਿਣਗੇ ਟੀਸਟਾ ਬ੍ਰਾਂਡ ਦੇ ਰਹਿਣਗੇ ਤੇ ਅੱਜ ਵਾਲੇ ਸੂਟਾਂ ਦੇ ਜੋ ਪ੍ਰਾਈਸ ਨੇ ਜੀ ਸੇਮ ਰਹਿਣਗੇ ਸਾਰਿਆਂ ਦੇ, ਤੇ ਪ੍ਰਾਈਸ ਵੀ ਤੁਹਾਨੂੰ ਸਕਰੀਨ ਦੇ ਉੱਪਰ ਹੀ ਸ਼ੋਅ ਹੁੰਦੇ ਹੋਣੇ ਨੇ। ਤੇ ਲਓ ਜੀ, ਇਹ ਦੇਖੋ ਜੀ, ਫਸਟ ਆਪਣਾ ਸੂਟ ਬਹੁਤ ਹੀ ਪਿਆਰਾ ਹੈ, ਲਾਈਟ weight fabric ਹੈ ਜੀ ਤੇ ਬਹੁਤ ਹੀ ਜ਼ਿਆਦਾ ਲਾਈਟ weight fabric ਹੈ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਲਓ ਜੀ, ਇੱਧਰ ਆਪਣੇ ਟੀਸਟਾ ਬ੍ਰਾਂਡ ਦੇ ਜਿਹੜੇ ਆਪਣਾ ਟੈਗ ਹੈ ਜੀ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ। ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ ਆਪਣੇ। ਤੇ ਇਹ ਹੈ ਜੀ ਆਪਣਾ ਫਸਟ ਪ੍ਰਿੰਟ, ਬਹੁਤ ਪਿਆਰਾ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਹੀ ਲਾਈਟ weight fabric ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੌਫਟ ਫੈਬਰਿਕ ਹੈ। ਅਗਰ ਤੁਸੀਂ ਇਹਨੂੰ ਲਾਈਨਿੰਗ ਲਗਾਉਣਾ ਚਾਹੁੰਦੇ ਹੋ ਤਾਂ ਲਾਈਨਿੰਗ ਵੀ ਲਗਾ ਸਕਦੇ ਹੋ, ਅਗਰ ਲਾਈਨਿੰਗ ਤੋਂ ਬਿਨਾਂ ਵੀ ਬਣ ਸਕਦਾ, ਕੋਈ ਉਹ ਨਹੀਂ, ਲਾਈਨਿੰਗ ਤੋਂ ਬਿਨਾਂ ਵੀ ਸੂਟ ਰੈਡੀ ਹੋ ਜਾਏਗਾ। ਤੇ ਇਹ ਹੈ ਜੀ ਆਪਣੀ ਫਸਟ ਤੇ ਇਹ ਹੈ ਜੀ ਆਪਣਾ ਫਸਟ ਸੂਟ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਪ੍ਰਿੰਟ ਹੈ ਤੇ ਕਲਰ ਬਹੁਤ ਹੀ ਪਿਆਰਾ। ਜੋ ਤੁਹਾਨੂੰ ਕਲਰ ਕੈਮਰੇ ਦੇ ਵਿੱਚ ਦਿਖ ਰਿਹਾ, ਉਹੀ ਕਲਰ ਸੇਮ ਤੁਹਾਡੇ ਘਰ ਤੱਕ ਪਹੁੰਚੇਗਾ ਜੀ। ਤੇ ਲਓ ਜੀ, ਇਹ ਆ ਗਈ ਜੀ ਆਪਣੀ ਸਲਵਾਰ, ਚੈੱਕ ਕਰ ਸਕਦੇ ਹੋ ਤੁਸੀਂ। ਹਲਕਾ ਇਹਦੇ ਵਿੱਚ ਸੈਲਫ ਪ੍ਰਿੰਟ ਹੈ ਜੀ, ਜੋ ਸ਼ਰਟ ਦੇ ਵਿੱਚ ਹੈ ਉਹੀ ਸੇਮ ਸਲਵਾਰ ਦੇ ਹੈ ਜੀ। ਤੇ ਟੀਸਟਾ ਬ੍ਰਾਂਡ ਦੇ ਆਪਣੇ ਸੂਟ ਰਹਿਣਗੇ ਤੇ ਅੱਜ ਵਾਲੇ ਸੂਟਾਂ ਦੇ ਜੋ ਪ੍ਰਾਈਸ ਨੇ ਜੀ ਸੇਮ ਰਹਿਣਗੇ। ਫਿਰ ਵੀ ਅਗਰ ਤੁਸੀਂ ਮੇਰੇ ਕੋਲ ਕੁਝ ਪੁੱਛਣਾ ਚਾਹੁੰਦੇ ਹੋ ਤੇ ਉੱਪਰ WhatsApp number show ਹੋ ਰਿਹਾ, ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਲਓ ਜੀ, ਇਹ ਆ ਗਈ ਬਾਟਮ ਤੇ ਬਾਟਮ ਬੋਟ ਤੇ ਚੈੱਕ ਕਰੋ ਜੀ, ਬਾਟਮ ਤੇ ਵੀ ਆਪਣੀ ਤੇ ਟੀਸਟਾ ਬ੍ਰਾਂਡ ਦਾ ਸਟੈਂਪ ਲੱਗੀ ਹੋਈ ਹੈ ਤੇ ਬਹੁਤ ਹੀ ਪਿਆਰਾ। ਕੋਈ ਵੀ ਕਲਰ ਛੱਡਣ ਵਾਲਾ ਨਹੀਂ ਜੀ। ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਭੇਜ ਕੇ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਤੇ ਅਗਰ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ ਤਾਂ ਸਾਡੇ ਕੋਲ ਦੁਪੱਟਾ ਵੀ ਬਾਏ ਕਰ ਸਕਦੇ ਹੋ। ਅਗਰ ਤੁਸੀਂ ਕਹੋਗੇ ਡਾਈ ਕਰਵਾ ਕੇ ਦਿਓ ਤੇ ਅਸੀਂ ਨਾਲ ਤੁਹਾਨੂੰ ਡਾਈ ਕਰਵਾ ਕੇ, ਜਿਵੇਂ ਦੀ ਡਾਈ ਤੁਸੀਂ ਚਾਹੋਗੇ ਉਵੇਂ ਦੀ ਡਾਈ ਅਸੀਂ ਤੁਹਾਨੂੰ ਕਰਵਾ ਕੇ ਨਾਲ ਦੁਪੱਟਾ ਰੈਡੀ ਕਰਕੇ ਦੇਵਾਂਗੇ ਜੀ। ਤੇ ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਲਓ ਜੀ।
ਤੇ ਜੋ ਤੁਹਾਨੂੰ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਸ਼ਿਪਿੰਗ ਕੋਈ ਐਕਸਟਰਾ ਨਹੀਂ ਜੀ, ਵਿਦ ਸ਼ਿਪਿੰਗ ਪ੍ਰਾਈਸ ਸ਼ੋ ਹੋ ਰਹੇ ਨੇ। ਤੇ ਇਹ ਆ ਗਿਆ ਜੀ ਆਪਣਾ ਫਸਟ ਸੂਟ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ, ਪ੍ਰਿੰਟ ਬਹੁਤ ਪਿਆਰਾ ਹੈ। ਫਟਾਫਟ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਕੇ ਸੂਟ ਬਾਏ ਕਰ ਲਓ, ਤੇ ਫਿਰ ਸਾਡੀਆਂ ਭੈਣਾਂ ਰਹਿ ਜਾਂਦੀਆਂ ਨੇ ਵਿੱਚ। ਤੇ ਲਓ ਜੀ, ਸੈਕੰਡ ਕਲਰ ਆ ਗਿਆ, ਬਹੁਤ ਹੀ ਲਾਈਟ ਕਲਰ, ਬੜਾ ਪਿਆਰਾ ਲੱਗ ਰਿਹਾ ਦੇਖਣ ਨੂੰ, ਬਹੁਤ ਹੀ ਪਿਆਰਾ ਜੀ ਕਲਰ। ਤੁਹਾਨੂੰ ਕੈਮਰੇ 'ਚ ਜੋ ਦਿਖ ਰਿਹਾ ਉਹੀ ਸੇਮ ਕਲਰ ਰਹੇਗਾ ਜੀ। ਲਓ ਜੀ, ਇਹ ਆ ਗਈ ਆਪਣੀ ਸ਼ਰਟ, ਚੈੱਕ ਕਰੋ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਤੇ ਇੱਧਰ ਆਪਣੀ ਸਟੈਂਪ ਲੱਗੀ ਹੋਈ ਹੈ ਜੀ। ਟੀਸਟਾ ਦੇ ਸੂਟ ਰਹਿਣਗੇ ਸਾਰੀ ਅੱਜ ਵਾਲੀ ਕਲੈਕਸ਼ਨ ਜਿਹੜੀ ਹੈ ਜੀ ਸੇਮ ਰਹੇਗੀ, ਸੇਮ ਪ੍ਰਾਈਸ ਰਹਿਣਗੇ ਤੇ ਬਿਨਾਂ ਦੁਪੱਟੇ ਤੋਂ ਰਹਿਣਗੇ। ਵਿਦ ਲਾਈਨਿੰਗ ਵੀ ਬਣਨਗੇ, ਵਿਦਆਊਟ ਲਾਈਨਿੰਗ ਵੀ ਬਣਨਗੇ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਸਟਿਚਿੰਗ ਵੀ ਕਰਵਾ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਤੁਸੀਂ ਸਟਿਚਿੰਗ ਕਰਵਾਉਣੀ ਹੈ ਜੀ, ਕੋਈ ਫਰੋਕ ਸੂਟ ਬਣਾਉਣਾ, ਕੋਈ ਪਾਰਟੀ ਵੇਅਰ ਸੂਟ ਬਣਾਉਣਾ, ਸਾਰੀ ਸਟਿਚਿੰਗ ਸਾਡੇ ਕੋਲ ਅਵੇਲੇਬਲ ਹੈ, ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਆ ਗਈ ਜੀ ਇਹਦੀ ਬਾਟਮ, ਹਲਕਾ ਜਿਹਾ ਪ੍ਰਿੰਟ ਹੈ ਜੀ ਇਹਦੇ ਵਿੱਚ, ਚੈੱਕ ਕਰ ਸਕਦੇ ਹੋ, ਪ੍ਰਿੰਟ ਬਾਟਮ ਹੈ ਨਾਲ। ਤੇ ਆ ਜੀ ਸ਼ਰਟ, ਬਹੁਤ ਹੀ ਪਿਆਰਾ ਲੱਗ ਰਿਹਾ ਕਲਰ, ਬਹੁਤ ਲਾਈਟ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ ਤੁਸੀਂ। ਬਹੁਤ ਲਾਈਟ weight fabric ਹੈ ਜੀ, ਲਾਈਨਿੰਗ ਲੱਗ ਕੇ ਵੀ ਹੈਵੀ ਨਹੀਂ ਰਹੇਗਾ ਜੀ ਇਹ ਸੂਟ। ਵਿਦਆਊਟ ਲਾਈਨਿੰਗ ਵੀ ਬਣੇਗਾ, ਵਿਦ ਲਾਈਨਿੰਗ ਵੀ ਅਗਰ ਮੇਰੀਆਂ ਭੈਣਾਂ ਬਣਾਉਣਾ ਚਾਹੁੰਦੀਆਂ ਤਾਂ ਵਿਦ ਲਾਈਨਿੰਗ ਵੀ ਬਣੇਗਾ ਜੀ। ਚਲੋ ਜੀ, ਨੈਕਸਟ ਕਲਰ ਆ ਗਿਆ, ਇਹ ਵੀ ਬਹੁਤ ਪਿਆਰਾ ਕਲਰ ਹੈ ਜੀ, ਯੈਲੋ ਜਿਹਾ ਕਲਰ ਹੈ, ਲੈਮਨ ਜਿਹਾ ਯੈਲੋ ਕਲਰ ਹੈ ਜੀ ਇਹ। ਲਓ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਇਹ ਤਾਂ ਬਹੁਤ ਪਿਆਰਾ ਪ੍ਰਿੰਟ ਹੈ। ਦੇਖੋ ਜੀ, ਇਹ ਆ ਗਈ ਜੀ ਆਪਣੀ ਸ਼ਰਟ, ਮੈਂ ਤੁਹਾਨੂੰ ਪੂਰੀ ਖੋਲ ਕੇ ਦਿਖਾਉਂਦੀ ਹਾਂ। ਵਿਦਆਊਟ ਦੁਪੱਟੇ ਰਹਿਣਗੇ ਜੀ ਇਹ ਅੱਜ ਵਾਲੇ ਸੂਟ। ਬਹੁਤ ਪਿਆਰੀ ਕਲੈਕਸ਼ਨ ਹੈ ਜੀ, ਫਟਾਫਟ ਸਕਰੀਨਸ਼ਾਟ ਲੈ ਲਓ, ਬਹੁਤ ਪਿਆਰਾ ਪ੍ਰਿੰਟ ਹੈ। ਚਲੋ ਜੀ, ਇਹ ਆ ਗਈ ਜੀ ਇਹਦੀ ਬਾਟਮ, ਬਾਟਮ ਦੇ ਵਿੱਚ ਹਲਕਾ ਜਿਹਾ ਸੈਲਫ ਪ੍ਰਿੰਟ ਆਏਗਾ ਜੀ। ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਪਿਆਰਾ ਲੱਗ ਰਿਹਾ, ਛੱਡਣ ਵਾਲਾ ਕੋਈ ਕਲਰ ਨਹੀਂ ਜੀ ਹੈਗਾ। ਜੇ ਤੁਸੀਂ ਦੁਪੱਟਾ ਸਾਡੇ ਕੋਲ ਬਾਈ ਕਰਨਾ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਤੇ ਲਓ ਜੀ, ਇਹ ਆ ਗਿਆ ਆਪਣਾ ਅਗਲਾ ਕਲਰ, ਬਹੁਤ ਹੀ ਪਿਆਰਾ ਲੱਗ ਰਿਹਾ। ਫਟਾਫਟ ਸਕਰੀਨਸ਼ਾਟ ਲੈ ਕੇ, ਪਲੀਜ਼ ਸਕਰੀਨਸ਼ਾਟ ਸਾਫ਼ ਲਿਆ ਕਰੋ, ਬਿਲਕੁਲ ਸਾਫ਼ ਸਕਰੀਨਸ਼ਾਟ ਭੇਜਿਆ ਕਰੋ ਮੈਨੂੰ। ਤੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ, ਤੇ ਜੋ ਪ੍ਰਾਈਸ ਸ਼ੋ ਹੋ ਰਹੇ ਨੇ ਜੀ ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ ਪ੍ਰਾਈਸ ਤੁਹਾਨੂੰ।
ਤੇ ਲਓ ਜੀ, ਨੈਕਸਟ ਕਲਰ ਆ ਗਿਆ ਜੀ ਡਾਰਕ ਗ੍ਰੇ ਕਲਰ। ਬਹੁਤ ਹੀ ਪਿਆਰਾ ਇਹ ਵੀ ਪ੍ਰਿੰਟ, ਬਹੁਤ ਹੀ ਸੋਹਣਾ ਲੱਗ ਰਿਹਾ, ਕੋਈ ਪ੍ਰਿੰਟ ਵੀ ਛੱਡਣ ਵਾਲਾ ਨਹੀਂ ਜੀ। ਲਓ ਜੀ, ਆ ਗਈ ਆਪਣੀ ਸ਼ਰਟ। ਤੁਸੀਂ ਜਿਵੇਂ ਦਾ ਦੁਪੱਟਾ ਕਹੋਗੇ, ਅਸੀਂ ਉਵੇਂ ਦਾ ਤੁਹਾਨੂੰ ਦੁਪੱਟਾ ਰੈਡੀ ਕਰਕੇ ਦੇਵਾਂਗੇ। ਅਗਰ ਤੁਸੀਂ ਦੁਪੱਟੇ ਦੇ ਉੱਪਰ ਲੈਸ ਲਗਵਾਉਣਾ ਚਾਹੁੰਦੇ ਹੋ ਤਾਂ ਅਸੀਂ ਲੈਸ ਲਗਾ ਕੇ ਦੇਵਾਂਗੇ। ਅਗਰ ਤੁਸੀਂ ਦੁਪੱਟਾ ਸਿੰਪਲ ਡਾਈ ਕਰਨਾ ਤਾਂ ਅਸੀਂ ਸਿੰਪਲ ਡਾਈ ਕਰਕੇ ਦੇਵਾਂਗੇ। ਜੋ ਤੁਹਾਡੀ ਚੋਇਸ ਹੋਏਗੀ ਜੀ, ਉਹਦੇ ਅਕੋਰਡਿੰਗ ਹੀ ਤੁਹਾਨੂੰ ਦੁਪੱਟਾ ਅਸੀਂ ਡਾਈ ਕਰਕੇ ਦੇਵਾਂਗੇ। ਤੇ ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਗ੍ਰੇ ਤੇ ਹਲਕਾ ਜਿਹਾ ਯੈਲੋ ਕਲਰ ਹੈ ਜੀ। ਤੇ ਆ ਗਈ ਜੀ ਇਹਦੀ ਬਾਟਮ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ, ਬਹੁਤ ਪਿਆਰਾ ਲੱਗ ਰਿਹਾ ਪ੍ਰਿੰਟ। ਸਾਡੀ ਜੀ ਆਪਣੇ ਸੂਟਾਂ ਦੀ ਜਿਹੜੀ ਆਪਣੀ ਕੁਆਲਿਟੀ ਹੈ, ਬਹੁਤ ਹੀ ਫਾਈਨ ਰਹੇਗੀ, ਕੋਈ ਵੀ ਤੁਹਾਨੂੰ ਕੰਪਲੇਂਟ ਨਹੀਂ ਆਏਗੀ। ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਹੀ ਲਾਈਟ ਤੇ ਸੌਫਟ ਫੈਬਰਿਕ ਹੈ ਜੀ। ਚਲੋ ਜੀ, ਇਹ ਆ ਗਿਆ ਆਪਣਾ ਅਗਲਾ ਕਲਰ। ਹਾਂਜੀ, ਅਗਲਾ ਕਲਰ ਜੀ, ਉਹ ਵੀ ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਲੱਗ ਰਿਹਾ, ਲਾਈਟ weight ਹੈ, ਇਹ ਵੀ ਲਾਈਟ ਕਲਰ ਹੈ, ਲਾਈਟ ਫਰੋਜ਼ੀ ਕਲਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਕਲਰ ਹੈ ਜੀ। ਚਲੋ ਜੀ, ਚੈੱਕ ਕਰੋ, ਇਹ ਆ ਗਈ ਜੀ ਆਪਣੀ ਸ਼ਰਟ। ਦੇਖੋ ਜੀ, ਇੰਨਾ ਲਾਈਟ weight fabric ਆ, ਬਹੁਤ ਜ਼ਿਆਦਾ ਲਾਈਟ weight fabric ਆ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਲਾਈਟ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਹੈ। ਕਿਉਂਕਿ ਭੈਣਾਂ ਦੀ ਡਿਮਾਂਡ ਸੀ ਕਿ ਹੁਣ ਥੋੜ੍ਹੀ ਜਿਹੀ ਗਰਮੀ ਜਾਣ ਵਾਲੀ ਹੈ ਤੇ ਤੁਸੀਂ ਸਾਨੂੰ ਇੱਕ ਵਾਰੀ ਹੋਰ ਗਰਮੀਆਂ ਵਾਲੇ ਸੂਟ ਲੈ ਕੇ ਆਓ, ਤੇ ਉਹਨਾਂ ਦੀ ਡਿਮਾਂਡ ਤੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਹੀ ਪਿਆਰੇ ਪ੍ਰਿੰਟ, ਬਹੁਤ ਹੀ ਸੋਹਣੇ ਲੱਗ ਰਹੇ ਨੇ। ਲਓ ਜੀ, ਆ ਗਈ ਸ਼ਰਟ ਤੇ ਆ ਗਈ ਜੀ ਇਹਦੀ ਬਾਟਮ। ਲਓ ਜੀ, ਬਾਟਮ ਰਹੇਗੀ ਜੀ ਸੈਲਫ ਪ੍ਰਿੰਟ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਕੈਮਰੇ 'ਚ ਤੁਹਾਨੂੰ ਦਿਖਦੇ ਹੋਣਾ ਪੂਰਾ ਐਨ ਪ੍ਰਿੰਟ ਕਲਰ, ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਨਜ਼ਰ ਆ ਰਿਹਾ ਉਹੀ ਕਲਰ ਰਹੇਗਾ ਜੀ ਸੇਮ। ਤੇ ਉੱਪਰ ਤੁਹਾਨੂੰ WhatsApp number ਦਿਖਾਈ ਦਿੰਦਾ ਹੋਣਾ, ਉੱਥੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ ਜੀ। ਲਓ ਜੀ, ਸਟੈਂਪ ਲੱਗੀ ਹੋਈ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਟੀ ਸਟਾਰ ਬ੍ਰਾਂਡ ਦੇ ਸੂਟ ਰਹਿਣਗੇ ਜੀ ਆਪਣੇ ਸਾਰੇ ਅੱਜ। ਫਟਾਫਟ ਮੇਰੀਆਂ ਭੈਣਾਂ ਸੂਟ ਬਾਏ ਕਰ ਲਿਆ ਕਰੋ, ਕਿਉਂਕਿ ਫਿਰ ਮੇਰੀਆਂ ਭੈਣਾਂ ਵਿੱਚ ਕਈ ਰਹਿ ਜਾਂਦੀਆਂ ਨੇ ਤੇ ਫਿਰ ਕਹਿ ਦਿੰਦੇ ਦੀਦੀ ਉਹ ਕਲੈਕਸ਼ਨ ਦੁਬਾਰਾ ਆਉਂਦੀ ਨਹੀਂ ਹੈਗੀ, ਫਿਰ ਪ੍ਰਿੰਟ ਹੋਰ ਆ ਜਾਂਦੇ ਨੇ, ਸੇਮ ਪ੍ਰਿੰਟ ਨਹੀਂ ਮਿਲਦੇ ਜੀ। ਚਲੋ ਜੀ, ਨੈਕਸਟ ਆ ਗਿਆ ਕਲਰ ਆਪਣਾ। ਦੇਖੋ ਜੀ, ਕਿੰਨਾ ਪਿਆਰਾ ਬਲੂ ਕਲਰ ਹੈ, ਡਾਰਕ ਬਲੂ ਕਲਰ ਹੈ ਇਹ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਇਹਦੀ ਵੀ, ਬਹੁਤ ਸੋਹਣਾ ਲੱਗ ਰਿਹਾ ਪ੍ਰਿੰਟ, ਚੈੱਕ ਕਰੋ। ਇਹਦੇ ਨਾਲ ਟਾਈ ਡਾਈ ਦੁਪੱਟਾ ਬਹੁਤ ਪਿਆਰਾ ਲੱਗੇਗਾ ਜੀ। ਲਓ ਜੀ, ਆ ਗਈ ਆਪਣੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਹੈ। ਅਗਰ ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਪਰ ਦਿੱਤੇ WhatsApp number ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਲਓ ਜੀ, ਇਹ ਆਪਣੀ ਸ਼ਰਟ, ਤੇ ਆਏਗੀ ਜੀ ਇਹਦੀ ਬਾਟਮ। ਢਾਈ ਢਾਈ ਮੀਟਰ ਦੀ ਕੱਟ ਰਹੇਗੀ ਜੀ ਸਾਰਿਆਂ ਦੀ। ਬਾਟਮ ਦੀ ਵੀ ਢਾਈ ਮੀਟਰ ਦੀ ਕੱਟ ਰਹੇਗੀ ਤੇ ਸ਼ਰਟ ਦੀ ਵੀ। ਬਹੁਤ ਖੁੱਲੇ ਡੁੱਲੇ ਸੂਟ ਬਣਨਗੇ, ਕਿਉਂਕਿ ਕਾਫੀ ਮੇਰੀ ਭੈਣਾਂ ਦੇ ਸਵਾਲ ਹੁੰਦੇ ਨੇ ਜੀ, ਸਾਨੂੰ ਇਹ ਦੱਸਿਆ ਕਰੋ ਕਿ ਸੂਟ ਦੀ ਕੱਟ ਕਿੰਨੀ ਹੈ, ਢਾਈ ਮੀਟਰ ਹੈ, ਤਿੰਨ ਮੀਟਰ ਹੈ। ਢਾਈ ਢਾਈ ਮੀਟਰ ਦੀ ਕੱਟ ਰਹੇਗੀ ਜੀ। ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ। ਅਗਰ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਤੇ ਉੱਪਰ ਦਿੱਤੇ WhatsApp number ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਤੇ ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ। ਫਟਾਫਟ ਸਕਰੀਨਸ਼ਾਟ ਲੈ ਕੇ ਮੇਰੀਆਂ ਭੈਣਾਂ ਸੂਟ ਬਾਏ ਕਰ ਲਓ, ਕਿਉਂਕਿ ਤੁਹਾਡੀ ਫਰਮਾਇਸ਼ ਤੇ ਅਸੀਂ ਲੈ ਕੇ ਆ ਰਹੇ ਹਾਂ ਜੀ ਘੈਂਟ ਘੈਂਟ ਜੇ ਸੂਟ। ਪਾਰਟੀ ਵੇਅਰ ਕਲੈਕਸ਼ਨ ਲੈ ਕੇ ਆਵਾਂਗੇ ਜੀ ਤੁਹਾਡੇ ਲਈ ਬਹੁਤ ਹੀ ਪਿਆਰੀ। ਤੇ ਲਓ ਜੀ, ਨੈਕਸਟ ਕਲਰ ਆ ਗਿਆ ਮਹਿੰਦੀ ਕਲਰ, ਜੋ ਕਿ ਸਾਰਿਆਂ ਦਾ ਫੇਵਰਟ ਹੈ। ਬਹੁਤ ਪਿਆਰਾ ਲੱਗ ਰਿਹਾ, ਦੇਖੋ ਜੀ। ਇਹ ਆ ਗਈ ਜੀ ਆਪਣੀ ਸ਼ਰਟ। ਆਪਣਾ ਫੈਬਰਿਕ ਬਹੁਤ ਲਾਈਟ weight fabric ਹੈ ਜੀ, ਲਾਈਨਿੰਗ ਲੱਗ ਕੇ ਵੀ ਹੈਵੀ ਨਹੀਂ ਹੋਏਗਾ ਜੀ ਆਪਣਾ ਫੈਬਰਿਕ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਲਾਈਟ ਫੈਬਰਿਕ ਹੈ, ਬਹੁਤ ਸੌਫਟ ਤੇ ਲਾਈਟ ਹੈ। ਇਹ ਪ੍ਰਿੰਟਿੰਗ ਚੈੱਕ ਕਰੋ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਦੋ ਕਲਰ ਦੇ ਵਿੱਚ ਫਲਾਵਰ ਬਣੇ ਹੋਏ ਨੇ। ਬੇਸ ਕਲਰ ਜਿਹੜਾ ਮਹਿੰਦੀ ਕਲਰ ਹੈ ਜੀ। ਤੇ ਆ ਗਈ ਜੀ ਇਹਦੀ ਬਾਟਮ। ਲਓ ਜੀ, ਜੋ ਤੁਹਾਨੂੰ ਕੈਮਰੇ 'ਚ ਕਲਰ ਦਿਖ ਰਿਹਾ ਉਹੀ ਕਲਰ ਹੈ ਜੀ। ਜੇ ਤੁਸੀਂ ਸਕਰੀਨਸ਼ਾਟ ਭੇਜਦੇ ਹੁੰਦੇ, ਪਲੀਜ਼ ਸਕਰੀਨਸ਼ਾਟ ਸਾਫ਼ ਭੇਜਿਆ ਕਰੋ, ਤਾਂ ਕਿ ਮੈਨੂੰ ਵੀ ਕੋਈ ਪ੍ਰੋਬਲਮ ਨਾ ਆਏ ਪਿਕ ਦੇਖਣ ਦੇ ਵਿੱਚ ਤੇ ਤੁਹਾਨੂੰ ਵੀ ਸੂਟ ਬਾਏ ਕਰਨ ਦੇ ਵਿੱਚ ਕੋਈ ਉਹ ਨਾ ਹੋਵੇ ਕਿ ਹਾਂ ਕਲਰ ਕੁਝ ਚੇਂਜ ਹੋ ਗਿਆ ਜਾਂ ਕਲਰ ਹੋਰ ਹੋ ਗਿਆ। ਤੇ ਲਓ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਫਟਾਫਟ ਸਕਰੀਨਸ਼ਾਟ ਲੈ ਲਓ ਜੀ ਤੇ ਪਲੀਜ਼ WhatsApp ਕਾਲ ਕਰਿਆ ਕਰੋ। ਤੇ ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ, ਦੇਖ ਸਕਦੇ ਤੁਸੀਂ। ਤੇ ਲਓ ਜੀ, ਨੈਕਸਟ ਕਲਰ ਆ ਗਿਆ, ਇਹ ਵੀ ਕਲਰ ਬਹੁਤ ਪਿਆਰਾ ਹੈ। ਤੇ ਅੱਜ ਵਾਲੇ ਸੂਟਾਂ ਦੇ ਜੋ ਪ੍ਰਾਈਸ ਨੇ ਸੇਮ ਰਹਿਣਗੇ ਜੀ, ਵਿਦ ਸ਼ਿਪਿੰਗ ਪ੍ਰਾਈਸ ਤੁਹਾਨੂੰ ਸ਼ੋ ਹੋ ਰਹੇ ਨੇ। ਸ਼ਿਪਿੰਗ ਐਕਸਟਰਾ ਨਹੀਂ ਹੈਗੀ, ਕਿਉਂਕਿ ਮੇਰੀਆਂ ਭੈਣਾਂ ਕਾਫੀ ਫਿਰ ਮੈਨੂੰ ਫੋਨ ਕਾਲ ਤੇ ਪੁੱਛਦੀਆਂ ਨੇ ਕਿ ਦੀਦੀ ਸ਼ਿਪਿੰਗ ਐਕਸਟਰਾ ਲੱਗੇਗੀ। ਸ਼ਿਪਿੰਗ ਐਕਸਟਰਾ ਨਹੀਂ ਹੈ ਜੀ। ਲਓ ਜੀ, ਇਹ ਆ ਗਿਆ ਜੀ ਨੈਕਸਟ ਕਲਰ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਪਿਆਰਾ ਇਹ ਕਲਰ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਬਹੁਤ ਪਿਆਰਾ ਬਣੇਗਾ। ਅਗਰ ਤੁਸੀਂ ਇਹਨੂੰ ਲੇਸ ਲਾ ਕੇ ਰੈਡੀ ਕਰਵਾਓਗੇ ਤਾਂ ਬਹੁਤ ਹੀ ਪਿਆਰਾ ਬਣੇਗਾ। ਡਿਜ਼ਾਈਨ ਕਰਵਾ ਸਕਦੇ ਹੋ ਤੁਸੀਂ ਆਪਣੇ ਨੈਕ ਤੇ ਡਿਜ਼ਾਈਨ ਕਰਵਾ ਸਕਦੇ ਹੋ, ਬਾਜੂ ਤੇ ਡਿਜ਼ਾਈਨ ਕਰਵਾ ਸਕਦੇ ਹੋ, ਚਾਕਾਂ ਤੇ ਡਿਜ਼ਾਈਨ ਕਰਾ ਸਕਦੇ ਹੋ। ਤੇ ਲਓ ਜੀ, ਇਹ ਆ ਗਈ ਜੀ ਆਪਣੀ ਬਾਟਮ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਲੱਗ ਰਿਹਾ, ਗਾਜਰੀ ਕਲਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਗਾਜਰੀ ਕਲਰ ਹੈ ਜੀ। ਲਾਈਟ ਗਾਜਰੀ ਕਲਰ ਹੈ, ਡਾਰਕ ਗਾਜਰੀ ਕਲਰ ਨਹੀਂ ਹੈਗਾ, ਲਾਈਟ ਗਾਜਰੀ ਕਲਰ ਹੈ ਜੀ ਇਹ।
ਤੇ ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਕੇ ਸੂਟ ਬਾਏ ਕਰ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਹੀ ਪਸੰਦ ਆਈ ਹੋਏਗੀ। ਜੇ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਵੀਡੀਓ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ ਤੇ ਸਾਡੇ ਕੋਲੋਂ ਸੋਹਣੇ ਸੋਹਣੇ ਸੂਟ ਬਾਏ ਕਰ ਸਕਣ। ਤੇ ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।